ਅਕਾਲ ਜੀ, ਅੱਜ ਆਪਾਂ ਨਵੀਂ ਦਿਸ਼ਾ ਸਕੂਲ ਕਕਰਾਲਾ ਵਿੱਚ ਬੈਠੇ ਹਾਂ। ਨਾਲ ਨੇ ਮੇਰੇ ਤੀਜੀ, ਚੌਥੀ ਤੇ ਪੰਜਵੀਂ ਕਲਾਸ ਦੇ ਬੱਚੇ। ਸੋ ਗੱਲ ਕਰ ਰਹੇ ਹਾਂ ਤੀਜੀ ਸ਼੍ਰੇਣੀ ਦੀ ਕਿਤਾਬ ਪੰਜਾਬੀ ਬੁੱਕ ਬਸੰਤ। ਸੋ ਇਸ ਦੇ ਵਿੱਚ ਇੱਕ ਐਕਟੀਵਿਟੀ ਸੀ ਜਿਸ ਦਾ ਨਾਂ ਸੀ ਸਾਡਾ ਸੱਭਿਆਚਾਰ। ਸੋ ਜਦੋਂ ਬੱਚਿਆਂ ਨਾਲ ਇਹ ਤਸਵੀਰਾਂ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਗਈ ਤਾਂ ਮੈਨੂੰ ਬੜੀ ਹੈਰਾਨਗੀ ਹੋਈ ਕਿ ਬੱਚਿਆਂ ਨੇ ਦੋ ਤਸਵੀਰਾਂ ਬਾਰੇ ਤਾਂ ਦੱਸ ਦਿੱਤਾ, ਸੋ ਜੋ ਤਿੰਨ ਤਸਵੀਰਾਂ ਸਨ ਉਹਨਾਂ ਬਾਰੇ ਬੱਚਿਆਂ ਨੂੰ ਕੋਈ ਜਾਣਕਾਰੀ ਨਹੀਂ ਸੀ। ਜਿਸ ਤਰ੍ਹਾਂ ਕਿ ਚਰਖਾ ਕੱਤਦਿਆਂ ਦੀ ਫੋਟੋ ਆ ਅਤੇ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਮਧਾਣੀ ਦੁੱਧ ਰਿੜਕਿਆ ਜਾਂਦਾ ਸੀ ਮਧਾਣੀ ਨਾਲ, ਉਸ ਦੀ ਫੋਟੋ ਅਤੇ ਇੱਕ ਹਲ ਵਾਹੁੰਦੇ ਕਿਸਾਨ ਦੀ ਫੋਟੋ। ਸੋ ਆਮ ਤੌਰ 'ਤੇ ਅਸੀਂ ਇਹ ਚੀਜ਼ਾਂ ਨੂੰ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਜਾਂਦੇ ਹਾਂ ਕਿ ਚਲੋ ਫੋਟੋ ਦਿਖਾਈ ਅਤੇ ਬੱਚਿਆਂ ਨੂੰ ਸਮਝ ਆ ਗਈ। ਪਰ ਜਦੋਂ ਮੈਂ ਬੱਚਿਆਂ ਨਾਲ ਗੱਲਬਾਤ ਕੀਤੀ ਤਾਂ ਮੇਰੀ ਹੈਰਾਨਗੀ ਦੀ ਹੱਦ ਨਾ ਰਹੀ ਕਿ ਬੱਚਿਆਂ ਨੇ ਜੋ ਚਰਖਾ ਸੀ, ਇੱਕ ਬੱਚੇ ਦੇ ਕਹਿਣ ਦੇ ਮੁਤਾਬਕ ਕਹਿੰਦਾ ਵੀ ਇਹ ਸਰ ਮੈਂ ਮਿਊਜ਼ੀਅਮ ਦੇ ਵਿੱਚ ਦੇਖਿਆ। ਸੋ ਜੋ ਮਧਾਣੀ ਸੀ ਉਹਦੇ ਬਾਰੇ ਵੀ ਬੱਚੇ ਨੂੰ ਕੁਛ ਨਹੀਂ ਪਤਾ ਸੀਗਾ। ਸੋ ਜੋ ਹਲ ਵਾਹੁਣ ਦੀ ਤਸਵੀਰ ਆ ਇਸ ਦੇ ਵਿੱਚ, ਤਾਂ ਬੱਚੇ ਦੱਸ ਰਹੇ ਸਨ ਕਿ ਇਹ ਮੈਂ ਦੇਖਿਆ ਤਾਂ ਹੈਗਾ, ਪਰ ਇਸ ਨੂੰ ਇੱਕ ਅਲੱਗ ਰੂਪ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਆਮ ਲੋਕ ਬਲਦ ਦੇ ਰਾਹੀਂ ਰੇਹੜੀ ਨੂੰ ਜੋੜ ਕੇ ਆਪਣੇ ਹਰਾ ਚਾਰਾ ਜੋ ਲੈ ਕੇ ਆਉਂਦੇ ਨੇ ਆਪਣੇ ਘਰ ਵਾਸਤੇ, ਆਪਣੇ ਜਾਨਵਰਾਂ ਵਾਸਤੇ, ਜੋ ਮੱਝਾਂ ਗਾਵਾਂ ਨੂੰ ਆਪਾਂ ਪਾਉਂਦੇ ਹਾਂ। ਸੋ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਚਰਖਾ ਇੱਕ ਐਵੇਂ ਦਿਖਾਇਆ ਜਾਵੇ ਕਿ ਘਰ ਦੇ ਵਿੱਚ ਕਿਸ ਤਰ੍ਹਾਂ ਉਹਨੂੰ ਯੂਜ਼ ਕੀਤਾ ਜਾਂਦਾ ਹੈ, ਅਤੇ ਗੱਲਬਾਤ ਕਰਾਂਗੇ ਉਹਨਾਂ ਦੇ ਘਰੇ ਜਾ ਕੇ ਜਿਨ੍ਹਾਂ ਦੇ ਘਰੇ ਇਹ ਚਰਖਾ ਰੱਖਿਆ ਗਿਆ। ਸੋ ਸਾਡੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਸਕੂਲ ਦਾ ਨਾਮ ਨਵੀਂ ਦਿਸ਼ਾ ਅਤੇ ਨਵੇਂ ਬੱਚਿਆਂ ਨੂੰ ਨਵੇਂ ਨਵੇਂ ਤਰੀਕੇ ਨਾਲ ਬੱਚਿਆਂ ਨੂੰ ਉਹ ਚੀਜ਼ਾਂ ਦਿਖਾਈਆਂ ਜਾਣ ਜੋ ਆਪਣੇ ਸਮਾਜ ਦੇ ਵਿੱਚੋਂ ਆਪਣੇ ਬੱਚਿਆਂ ਦੀ ਜੋ ਵਿਸਰ ਰਹੀਆਂ ਨੇ, ਜੋ ਸਿਰਫ ਕਿਤਾਬਾਂ ਦਾ ਸ਼ਿੰਗਾਰ ਰਹਿ ਗਈਆਂ। ਸੋ ਅੱਜ ਅਸੀਂ ਜਾ ਰਹੇ ਹਾਂ ਉਹਨਾਂ ਦੇ ਘਰੇ, ਜੋ ਸਾਡਾ ਇੱਕ student ਹੈ ਸਾਹਿਲ ਖਾਨ, ਉਹਨਾਂ ਦੇ ਘਰੇ ਜਾ ਰਹੇ ਹਾਂ। ਸੋ ਦੇਖਦੇ ਹਾਂ ਕਿ ਬੱਚਿਆਂ ਨੂੰ ਇਸ ਦਾ ਕਾਫੀ ਦਿਨਾਂ ਤੋਂ ਇੰਤਜ਼ਾਰ ਸੀਗਾ, ਚਰਖਾ ਦਿਖਾਵਾਂਗੇ ਬੱਚਿਆਂ ਨੂੰ। ਸੋ ਹੋਰ ਵੀ ਚੀਜ਼ਾਂ ਨੇ ਜੋ ਬੱਚਿਆਂ ਨਾਲ ਸਾਂਝੀਆਂ ਕਰਾਂਗੇ। ਧੰਨਵਾਦ। ਸੋ ਅੱਜ ਜਾ ਰਹੇ ਹਾਂ ਸਾਹਿਲ ਖਾਨ ਕੇ ਘਰੇ, ਦੇਖਦੇ ਹਾਂ ਚਰਖੇ ਦਾ ਕਿਸ ਤਰ੍ਹਾਂ ਕੀ ਬੱਚਿਆਂ ਨੂੰ ਸਮਝ ਆਉਂਦੀ ਆ। ਨਹੀਂ, ਵੱਡੀ ਲਿਆਂਦੇ ਨੇ ਬਸ।
ਇਹ ਬੁੜਕਦਾ ਬਹੁਤ ਖਾਣਾ।
ਜਿਵੇਂ ਆਪਾਂ ਕਹਿ ਦਈਏ ਵੀ ਪਟਾ ਚਾੜ੍ਹਦੇ ਆ ਇੰਜਣ ਤੇ, ਇਹ ਚਰਖੇ ਦੀ ਮਾਲ ਆ।
ਹਾਂ, ਇਹ ਪਟਾ।
ਆਹ ਉਹ ਗੁੱਡੀਆਂ ਨੇ ਉਹਦੀਆਂ, ਆਹ ਜਿਹੜੀਆਂ ਆਲੇ ਦੁਆਲੇ ਪਾਈਆਂ ਹੋਈਆਂ ਨੇ ਗੁੱਡੀਆਂ ਨੇ।
ਆਹ ਵਾਲੀਆਂ ਜੀ?
ਹਾਂਜੀ, ਇਹ ਗੁੱਡੀਆਂ ਨੇ।
ਹਾਂ।
ਆਹ ਚਰਮਖਾਂ ਨੇ ਗੀਆਂ ਜੀ।
ਇਹ ਗੁੱਡੀਆਂ ਨੇ, ਹਾਂਜੀ। ਚਰਮਖਾ ਕਿਹੜੀਆਂ ਨੇ ਜੀ?
ਚਰਮਖਾਂ ਨੇ ਜੀ।
ਆਹ ਵਾਲੀਆਂ?
ਹਾਂਜੀ, ਇਹ ਚਰਮਖਾਂ ਨੇ। ਇਹ ਤੱਕਲਾ ਜੀ, ਜਿਹੜਾ ਤੇ ਆਪਾਂ ਸੂਤ ਕੱਤਦੇ ਆ, ਉਹ ਤੱਕਲਾ ਗਾ।
ਸੋ ਇਹਨੂੰ ਚਰਮਖਾ ਕਹਿੰਦੇ ਨੇ। ਸੋ ਆਹ ਤੱਖੜਾ ਗਾ।
ਇਹ ਤੱਕਲਾ, ਆਹ ਗਲੋਟਾ ਜੀ, ਇਹ ਗਲੋਟਾ ਬਣੂ ਰੂੰ ਦਾ। ਆਹ ਬਾਕੀ ਤਾਂ ਚਰਖੇ ਦਾ ਤਾਂ ਤੁਹਾਨੂੰ ਪਤਾ ਹੀ ਹੈ ਚਰਖਾ ਨੇ।
ਆਹ ਕੀ, ਇਹਨੂੰ ਕੀ ਕਹਿੰਦੇ ਨੇ?
ਗੁੱਡੀਆਂ ਜੀ, ਇਹ
ਨਹੀਂ,
ਇਹ
ਮਾਲ ਆ ਜੀ।
ਇਹ ਮਾਲ ਹੁੰਦੀ ਆ ਨਾ,
ਮਾਲ ਆ ਜੀ।
ਮਾਲ ਆ, ਹਾਂਜੀ।
ਹਾਂਜੀ ਹਾਂ, ਬਿਲਕੁਲ।
ਹਾਂ, ਇਹਦਾ ਪਟਾ ਇਹ।
ਇਹਦੇ ਨਾਲ ਚਰਖਾ ਚੱਲਦਾ, ਮਾਲ ਨਾਲ ਹੀ।
ਉਹ ਆਹ ਜਿਹੜੇ ਆਲੇ ਦੁਆਲੇ ਹੁੰਦੇ ਨੇ, ਇਹਨੂੰ ਵੀ ਕੁਝ ਕਹਿੰਦੇ ਨੇ ਮੈਨੂੰ ਲੱਗਦਾ ਮੁੰਨੇ।
ਇਹਨਾਂ ਨੂੰ ਆਹ ਕਹਿੰਦੇ ਨੇ ਸਮਝੋ, ਇਹਨਾਂ ਨੂੰ ਕੀ ਕਹਿੰਦੇ ਨੇ?
ਆਹ ਕਿਹੜੇ?
ਇਹ ਤਾਂ ਮੁੱਠਾ ਗਾ ਚਰਖੇ ਦਾ, ਹਥੜਾ।
ਆਹ ਤਾਂ ਹੱਥੜਾ ਇਹਦਾ, ਹੱਥੀ ਆ।
ਹਥੜਾ।
ਹੱਥਾ।
ਹਾਂ।
ਤੁਹਾਨੂੰ ਪਤਾ ਇਹਦੇ ਬਾਰੇ ਬਣੂਗਾ ਸੂਤ। ਇਹ ਕੱਤ ਕੇ ਲੋਗੜ ਬਣਾ ਕੇ ਆਪਾਂ ਨੇ ਪੂਣੀਆਂ ਬਣਾ ਲਈਆਂ, ਫਿਰ ਇਹਦਾ ਲੋਗੜ ਬਣੂਗਾ। ਹੁਣ ਇਹਦੀ ਰੂੰ ਬਣ ਗਈ, ਹੁਣ ਇਹਦਾ ਸੂਤ ਬਣੂ। ਫਿਰ ਸੂਤ ਕੀ ਬਣੂਗਾ? ਸੂਤ ਦਾ ਮੰਜਿਆਂ 'ਚ ਪਊਗਾ, ਦਰੀਆਂ ਬੁਣੀਆਂ ਜਾਣਗੀਆਂ, ਖੇਸ ਬੁਣੇ ਜਾਣਗੇ ਇਹਨਾਂ ਦੇ। ਫਿਰ ਆਪਾਂ ਉਹਨਾਂ ਨੂੰ ਦੇ ਲਾ ਖੱਦਰ ਤੋਂ ਆਪਾਂ ਕੰਮ ਲੈਂਦੇ ਆ, ਕਿੰਨਾ ਕੰਮ ਲੈਂਦੇ ਆ ਇਹ ਤੋਂ। ਕੱਚਾ ਧਾਗਾ ਹੁੰਦਾ, ਕੱਚੇ ਧਾਗੇ ਨੂੰ ਫਿਰ ਆਪਾਂ ਪਕਾਉਣੇ ਆ, ਫਿਰ ਇਹਦਾ ਬਹੁਤ ਕੁਝ ਬਣ ਜਾਂਦਾ, ਦਰੀਆਂ ਕੀ, ਮੰਜਿਆਂ ਦਾ ਸੂਤ, ਸਾਰਾ ਕੁਝ ਬਣ ਜਾਂਦਾ ਪੁੱਤ। ਅਰੇ ਬੇਬੇ ਹੁਣ ਸਾਡੀ ਗਲੋਟਾ ਬਣਾਊਗੀ। ਬੇਬੇ ਨੇ ਗਲੋਟਾ ਤਿਆਰ ਕਰ ਲਿਆ ਹੁਣ ਆਪਦਾ।
ਨਵਾਂ ਕੰਮ ਅੱਜ ਕੱਲ੍ਹ ਦੇ ਜ਼ਮਾਨੇ 'ਚ ਹੁਣ।
ਠੀਕ।
ਹਾਂ, ਹੌਲੀ ਹੌਲੀ ਗਿਰਦਾ ਇਹ।
ਤੇ ਫਿਰ ਉਹ ਹੋ ਜਾਂਦਾ।
ਆਹ ਨਹੀਂ ਜੇ ਆ ਨਹੀਂ ਮੁੜਕਦਾ,
ਆਹੋ, ਉਹ ਬੁੜਕਦਾ।
ਗੁੜਕਦਾ ਇਹ।
ਆਹੋ, ਉਹ ਚਰਮ ਖਾਨ
ਚਰਮ ਦੁਨੀਆ ਨੇ ਇਹ ਹੁੰਦੀਆਂ ਤੇ ਅੱਗੇ ਉਹਦੀਆਂ ਚਮੜੇ ਦੀਆਂ।
ਆਹੋ, ਚਮੜੇ ਦੇ ਹੁੰਦੇ ਸੀ, ਉਹਦੇ ਚ ਨਹੀਂ।
ਦਿੱਤੀ।
ਉਹਦੇ ਸੂਈ ਜਿਹੀ ਦੀ ਉਹ ਹੋ ਗਈ ਸਾਰੀ ਢਿੱਲੀ।
ਹਾਂ, ਇਹ ਤੁਸੀਂ ਇੱਥੇ ਮੰਜੇ ਤੇ ਬੈਠ ਜਾਂਦੇ। ਐ ਬਸ ਹੋਏਗਾ, ਗੋਡੇ ਤੇ ਲੈ ਕੇ
ਬੱਚੇ ਦੇਖੋ, ਆ ਲੈ। ਦੀਦੀ, ਸੂਈ 'ਚ ਧਾਗਾ ਪਾਇਆ ਸੀ ਆਪਾਂ ਨੇ।
ਸੇਵਨਾ ਸੂਈ ਤੇ ਧਾਗਾ ਪਾਇਆ। ਕਹਿੰਦੀ ਹਾਸੀ ਨਿਕਲ ਜਿਵੇਂ ਦਾ ਦੰਦ ਨਹੀਂ ਕਹਿੰਦੀ ਉਹਨੂੰ ਲਿਆ।
ਹੈਂ?
ਹਾਏ ਹਾਏ ਹਾਏ, ਥੱਲੇ ਨੂੰ ਗੇੜਾ ਦੇ।
ਥੱਲੇ ਨੂੰ। ਹਾਂ, ਠੀਕ।
ਲੈ।
ਬਣ ਲਿਆ ਸੀ।
ਸੋ ਇੱਥੇ ਹੈ ਨਾ, ਬੱਚਿਆਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਇਹ ਇੱਕ ਟੈਕਨੀਕਲ ਸਕਿੱਲ ਆ, ਇਹ ਕੋਈ ਆਮ ਕੰਮ ਨਹੀਂ ਹੈਗਾ ਵੀ ਹੈ ਨਾ ਵੀ ਮੈਂ ਜਾ ਕੇ ਕਰ ਲੂੰ ਜਾਂ ਕੋਈ ਹੋਰ ਜਾ ਕੇ ਕਰ ਲੂਗਾ, ਕਿਉਂਕਿ ਉੱਧਰੋਂ ਹੱਥ ਦਾ, ਉਂਗਲੀਆਂ ਦਾ ਬੈਲੈਂਸ, ਇੱਧਰੋਂ ਪੂਰਾ ਹੱਥ ਦਾ, ਅਤੇ ਕਿਸ ਤਰ੍ਹਾਂ ਉਹਨੂੰ ਗੇੜਾ ਦੇਣਾ ਹੈ ਨਾ ਪੋਲੇ ਹੱਥਾਂ ਨਾਲ। ਸੋ ਸਾਰੀਆਂ ਇਹ ਟੈਕਨੀਕਲ ਚੀਜ਼ਾਂ ਨੇਗੀਆਂ। ਦੇਖਣ ਨੂੰ ਇਹ ਸੌਖਾ ਜਿਹਾ ਲੱਗਦਾ, ਪਰ ਜਦੋਂ ਆਪਾਂ ਕੱਤਣ ਲੱਗਦੇ ਤਾਂ ਬਹੁਤ ਉਂਗਲੀਆਂ ਦਾ ਅਤੇ ਮੂਹਰਲੇ ਪੋਟਿਆਂ ਦਾ ਜਿਹੜਾ ਹੱਥ ਦਾ ਇਹ ਪੂਰਾ ਕੰਮ ਆ।
ਚਲਾ ਤਾਂ ਸਹੀ, ਐਂ ਚਲਾਈ ਚੱਲ। ਹੈਂ, ਪੁੱਠਾ ਪੁੱਠਾ ਨਾ। ਇੱਕ ਹੱਥ ਐਂ ਕਰ ਲੈ ਔਰ ਉਹ ਕਰ ਲੈ ਉਹਦੇ ਕੰਨੀ ਐਂ।
ਗੁੱਡ,
ਚਲੋ ਤੈਨੂੰ ਚਰਖਾ ਲੈ ਲਾ
ਚਲੋ
ਆ ਰੇ ਕੁੜੀ ਦੇ।
ਇਹਦੇ ਚ ਮਸਾ ਬਣੀ।
ਲੈ ਤੂੰ ਵੀ ਕੱਤੇਗਾ।
ਇਹ ਤਾਂ ਹੁਣ ਘਰੇ ਆ ਚਰਖਾ ਆ ਕੇ ਕਰਨਾ।
ਇਹ ਜਦੋਂ ਆਪਾਂ ਐ ਹਿਲਾਵਾਂਗੇ ਅੰਦਰੋਂ, ਇਹਨੇ ਐ ਐਵੇਂ ਐਵੇਂ ਹਿੱਲਣਾਗਾ, ਫਿਰ ਇਹਦਾ ਦੁੱਧ ਕੱਚਾ ਤੇ ਬਣ ਜੂ ਮੱਖਣ। ਹਾਂ, ਚਲੋ ਕਿਆ ਹਾਲ ਹੈ? ਹਾਂ, ਠੀਕ ਆ।
ਹਾਂਜੀ ਆਂਟੀ, ਖਾਣਾ ਲੈ ਜਾਂਦੇ।
ਨਾ ਲੈ ਆਏ ਮੈਂ। ਅੱਛਾ, ਠੀਕ ਆ।
ਹਾਂਜੀ, ਇਹ ਕੀ ਹੋ ਰਿਹਾ?
ਸੁਖਵੀਰ ਆ ਜਾ।
ਐ ਚ ਪਾ, ਬੜੇ ਚ, ਬੜੇ ਚ ਇੱਥੇ।
ਬੜੇ ਨੂੰ ਪਾ। ਉੱਪਰ।
ਹਾਂ, ਘੁਮਾ ਇਹਨੂੰ ਉਰਾਂ ਨੂੰ, ਪੁੱਠਾ ਨਹੀਂ, ਸਿੱਧਾ ਘੁਮਾ।
ਹੈਂ।
ਐ ਹਾਂ, ਘੁਮਾ ਘੁਮਾ ਇਹਨੂੰ, ਐ ਘੁਮਾ ਘੁਮਾ।
ਸ਼ੈਲੀ ਚੱਕੋ, ਪੂਣੀ ਚੱਕੋ ਇੱਕ, ਲਗਾਓ, ਦੇਖਦੇ ਆ।
ਆ ਪੂਣੀ ਚੱਕ। ਸਿੱਧੀ ਤਾਂ ਜੋੜੂ।
ਸ਼ੈਲੀ ਸਾਨੂੰ ਕਹਿ ਕੇ ਆਇਆ ਸੀ, ਕਹਿੰਦਾ ਮੈਂ ਕੱਤ ਕੇ ਦਿਖਾਊਂਗਾ, ਦੇਖਦੇ ਹਾਂ। ਸ਼ੈਲੀ, ਦੇਖਦੇ ਹਾਂ। ਹੈਂ।
ਪੁੱਠਾ, ਸਿੱਧਾ ਚਲਾ।
ਇਹਨੂੰ ਤਾਂ ਜਿੱਦਾਂ ਮਕੈਨਿਕ ਦੀ ਚੀਜ਼ਾਂ ਜਿੱਦਾਂ ਵਗੈਰਾ।
ਓਏ
ਸਕਿੱਲ ਹੋਣਾ ਚਾਹੀਦਾ ਬੱਚੇ
ਹੌਲੀ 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 ਹੌਲੀ।
ਇਹ ਸਾਨੂੰ ਪਹਿਲਾਂ ਹੀ ਪਤਾ।
ਮਾੜਾ ਜਿਹਾ।
ਸੋ ਇਹ ਸਾਡੇ 5th class ਦਾ student ਆ ਪ੍ਰਭਜੋਤ। ਪ੍ਰਭਜੋਤ, ਹਾਂ ਠੀਕ ਆ, ਟਰਾਈ ਕਰ ਰਹੇ ਨੇ ਨਾ ਚਰਖਾ ਕੱਤਣ ਦੀ। Very good.
ਉਹ ਫੜ ਫੜ ਪੈਰ ਆਉਣਗੇ ਹੁਣ।
ਕੱਲੇ ਨਾਲ ਕੱਢਦੇ ਹੁੰਦੇ ਤੇ ਭੈਣੇ ਹਨਾ।
ਹਾਂ।
ਆਏ ਗੱਡ ਗੱਡ ਕੇ।
ਹਾਂ।
ਇਹ ਨਿਕਲ ਹੀ ਗਿਆ।
ਐ ਗੇੜ ਲਾ ਪੁੱਤ, ਕੱਲਾ ਕੱਲਾ ਗੇੜ ਦੇਖੀ ਇਹਨੂੰ, ਕੱਲੇ ਨੂੰ ਗੇੜ ਕੇ ਦੇਖ ਉਂਗਲੀ ਨਾਲ ਆਇਆ ਐ ਗੇੜ ਦੇਖੀ, ਇਹਨੂੰ ਗੇੜ ਮੁੱਠੇ ਨੂੰ ਐ
ਉਹ
ਐ ਗੇੜ ਕੇ ਦੇਖ ਇਹਨੂੰ ਵੀ ਐ ਐ ਗਿੜੂਗਾ ਤੇ ਤੂੰ ਐ ਐ ਗੇੜ ਗੇੜ ਐ ਐ ਗਿੜਦਾ ਹੁੰਦਾ ਸੀ, ਅਸੀਂ ਐ ਉਂਗਲੀ ਨਾਲ ਗੇੜਦੇ ਹੁੰਦੇ ਸੀ।